ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। Every man should respect women, ਕਿਉਂਕਿ ਸਾਡੀ ਮਾਂ ਇੱਕ ਔਰਤ ਹੈ, ਸਾਡੀ ਭੈਣ ਇੱਕ ਔਰਤ ਹੈ। ਜਿੱਦਾਂ ਅਸੀਂ ਆਪਣੀ ਮਾਂ ਭੈਣ ਦੀ ਇੱਜ਼ਤ ਕਰਦੇ ਹਾਂ, ਉੱਦਾਂ ਸਾਨੂੰ ਬਾਹਰ ਹਰ ਇੱਕ ਔਰਤ ਨੂੰ ਉਨੀ ਰਿਸਪੈਕਟ ਦੇਣੀ ਚਾਹੀਦੀ ਹੈ। ਸਾਨੂੰ ਉਹ ਬਹੁਤ ਜ਼ਿਆਦਾ ਮੇਲ ਈਗੋ ਜਿਹੀ ਰੱਖ ਕੇ ਜਾਂ ਮੇਲ ਸ਼ੋਵਨਿਸਟ ਨਹੀਂ ਬਣਨਾ ਚਾਹੀਦਾ। ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਪੂਰੀ ਦੁਨੀਆ 'ਚ ਵੱਸਦੀਆਂ ਔਰਤਾਂ ਦੀ, ਕਿਉਂਕਿ ਜੇ ਔਰਤਾਂ ਨਾ ਹੋਣ ਤਾਂ ਬੰਦੇ ਆਪਸ 'ਚ ਇੱਟਾਂ ਮਾਰ ਮਾਰ ਕੇ ਮਰ ਜਾਣ। ਔਰਤਾਂ ਦਾ ਹੋਣਾ ਬਹੁਤ ਜ਼ਰੂਰੀ ਆ, ਰਿਸਪੈਕਟ ਕਰੋ। ਔਰ ਮੈਂ ਆਪਣੇ ਜਿਹੜੇ ਮੇਰੇ ਤੋਂ ਛੋਟੇ ਨੇ ਜਾਂ ਮੇਰੇ ਤੋਂ ਵੱਡੇ ਨੇ, ਮੈਂ ਉਹਨਾਂ ਨੂੰ ਇਹ ਸਲਾਹ ਦਿੰਦਾ ਕਿ ਕੋਈ ਵੀ ਚੀਜ਼ ਜਿਹੜੀ ਆ ਉਹ ਕਿਸੇ ਦੀਆਂ ਗੱਲਾਂ 'ਚ ਆ ਕੇ ਜਾਂ ਕੁਛ ਨਾ ਕਰੋ। ਆਪ ਪਹਿਲਾਂ ਤਾਂ ਤੁਹਾਨੂੰ ਆਪਣੇ ਆਪ ਨੂੰ ਅਵੇਅਰਨੈਸ ਹੋਣੀ ਚਾਹੀਦੀ ਪੂਰੀ ਚੰਗੇ ਤਰੀਕੇ ਨਾਲ ਕਿ ਜਿਹੜੀਆਂ ਵੀ ਚੀਜ਼ਾਂ ਇਹ ਹੋ ਰਹੀਆਂ, ਸਾਨੂੰ ਇੱਕ ਤਾਂ ਆਪ ਕਰਦੇ ਹਾਂ ਆਪਾਂ ਕੋਈ ਚੀਜ਼ ਗਲਤ, ਇੱਕ ਚੀਜ਼ ਗਲਤ ਹੁੰਦੀ ਦੇਖਦੇ ਹਾਂ, ਸਭ ਤੋਂ ਵੱਡਾ ਪਾਪ ਹੋਇਆ ਮੇਰੇ ਹਿਸਾਬ ਨਾਲ। ਜੇ ਕਿਤੇ ਵੀ ਵਾਇਲੈਂਸ ਹੁੰਦੀ ਆ, ਕਰੋ ਵੀ ਨਾ ਔਰ ਹੁੰਦੀ ਦੇਖੋ ਵੀ ਨਾ।